ਪੰਜਾਬ ਹਵਾਈ ਅੱਡੇ ਤੱਕ ਸਿੱਧੀ ਬੱਸਾਂ ਨੇ ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ 50% ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ। ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ punjabi NRI ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਪੰਜਾਬ ਹਵਾਈ ਅੱਡੇ ਤੱਕ ਸਿੱਧੀ ਬੱਸਾਂ ਨੇ ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ 50% ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ। ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ punjabi NRI ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਪੰਜਾਬ ਹਵਾਈ ਅੱਡੇ ਤੱਕ ਸਿੱਧੀ ਬੱਸਾਂ ਨੇ ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ 50% ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ। ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ punjabi NRI ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਪੰਜਾਬ ਹਵਾਈ ਅੱਡੇ ਤੱਕ ਸਿੱਧੀ ਬੱਸਾਂ ਨੇ ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ 50% ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ। ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ punjabi NRI ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਪੰਜਾਬ ਹਵਾਈ ਅੱਡੇ ਤੱਕ ਸਿੱਧੀ ਬੱਸਾਂ ਨੇ ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ 50% ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ। ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ punjabi NRI ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ।
Punjab ਹਵਾਈ ਅੱਡੇ ਤੱਕ ਸਿੱਧੀ ਬੱਸਾਂ ਨੇ ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ 50% ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ। ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ punjabi NRI ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ।